ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਬੀਤੇ ਦਿਨੀ ਹਾਈ ਕੋਰਟ ਦੇ ਵੱਲੋਂ ਵੀ ਝਾੜ ਪੰਜਾਬ ਸਰਕਾਰ ਨੂੰ ਲਗਾਈ ਗਈ ਸੀ ਕਿ ਪਿੰਡਾਂ ਦੇ ਵਿੱਚ ਜਲਦ ਤੋਂ ਜਲਦ ਚੋਣਾਂ ਕਰਾਈਆਂ ਜਾਣ, ਪਰ ਉੱਥੇ ਹੀ ਹੁਣ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਇਸ ਪੂਰੇ ਵਿਵਾਦ ਦੇ ਵਿੱਚ ਹੁਣ ਇੱਕ ਹੋਰ ਅੱਗ ਦੇ ਵਿੱਚ ਘੇ ਪਾਉਣ ਦਾ ਕੰਮ ਕੀਤਾ ਹੈ। ਦਰਅਸਲ ਮਾਮਲਾ ਬਾਘਾ ਪੁਰਾਣਾ ਤੋਂ ਸਾਹਮਣੇ ਆਇਆ, ਜਿੱਥੇ ਪਿੰਡ ਦੇ ਵਿੱਚ ਬਣਾਈ ਗਈ ਸੁਸਾਇਟੀ ਦੀਆਂ ਚੋਣਾਂ ਹੋਣੀਆਂ ਸੀ ਤੇ ਚੋਣਾਂ ਤੋਂ ਪਹਿਲਾਂ ਉਮੀਦਵਾਰ ਟੈਂਕੀ ਦੇ ਉੱਤੇ ਚੜ੍ਹ ਗਿਆ। ਜੀ ਹਾਂ, ਲਗਾਤਾਰ ਇੱਕ ਉਮੀਦਵਾਰ ਪਿੰਡ ਦਾ ਹੀ ਵਿਅਕਤੀ ਜਿਹੜਾ ਟੈਂਕੀ ਦੇ ਉੱਤੇ ਚੜ੍ਹਾ ਗਿਆ ਤੇ ਉੱਥੇ ਹਾਈ ਵੋਲਟੇਜ ਡਰਾਮਾ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਥੱਲੇੋਂ ਖੜੇ ਹੋ ਕੇ ਉਸ ਨੂੰ ਸਮਰਥਨ ਦਿੱਤਾ ਗਿਆ ਹੈ। ਪੂਰਾ ਇਲਜ਼ਾਮ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਉੱਤੇ ਮੜਿਆ ਗਿਆ ਹੈ ਕਿ ਪਿੰਡ ਦੀਆਂ ਸੁਸਾਇਟੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਸ਼ਰੇਆਮ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਨਾਮਜ਼ਦਗੀ ਦੇ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਅੱਠ ਉਮੀਦਵਾਰਾਂ ਨੂੰ ਖਾਲੀ ਹੱਥ ਵਾਪਸ ਭੇਜ ਦਿੱਤਾ, ਉਹਨਾਂ ਨੂੰ ਚੋਣਾਂ ਦੇ ਕਾਗਜ਼ ਤੱਕ ਨਹੀਂ ਭਰਨ ਦਿੱਤੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਟੈਂਕੀ ਤੇ ਚੜ੍ਹੇ ਨੌਜਵਾਨ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਅਸੀਂ ਨੌਂ ਵਜੇ ਪੇਪਰ ਭਰਨ ਗਏ ਅੱਠਾਂ ਕੈਂਡੀਡੇਟਾਂ ਦੇ, ਜੋ ਕਿ ਸਾਨੂੰ ਉੱਥੇ ਅੰਦਰ ਨਹੀਂ ਵੜਨ ਦਿੱਤਾ ਕੁਝ ਗੁੰਡਿਆਂ ਨੇ, ਕੁਝ ਸੱਤਾਧਾਰੀ ਪਾਰਟੀ ਦੇ ਆਗੂਆਂ ਨੇ ਤੇ ਪ੍ਰਸ਼ਾਸਨ ਵੀ ਨਾਲ ਆ। ਜੇ ਸਾਡੇ ਪੇਪਰ ਨਾ ਭਰਾਏ, ਵੀਹ ਮਿੰਟ ਦੇ ਅੰਦਰ ਮੈਂ ਛਾਲ ਮਾਰ ਕੇ ਖੁਦਕੁਸ਼ੀ ਕਰ ਲੈਣੀ ਹੈ। ਪ੍ਰਸ਼ਾਸਨ ਤੇ ਸੱਤਾਧਾਰੀ ਪਾਰਟੀ ਦੇ ਆਗੂ ਜ਼ਿੰਮੇਵਾਰ ਹੋਣਗੇ ਸਾਡੇ ਮੇਰੇ। ਇੰਨਾ ਕੁਝ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਦੇ ਟੈਂਕੀ ਤੇ ਚੜ੍ਹਨ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਟੈਂਕੀ ਦੇ ਥੱਲੇ ਹੀ ਡੇਰਾ ਲਾ ਲਿਆ ਗਿਆ। ਪਿੰਡ ਵਾਸੀਆਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਕਿਸੇ ਵੀ ਤਰੀਕੇ ਦੀ ਕਾਰਵਾਈ ਜਲਦ ਤੋਂ ਜਲਦ ਨਹੀਂ ਕਰਦਾ ਤਾਂ ਉਹਨਾਂ ਦੇ ਵੱਲੋਂ ਇੱਕ ਸੰਘਰਸ਼ ਵਿੱਢਿਆ ਜਾਏਗਾ ਤੇ ਨੌਜਵਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਪ੍ਰਸ਼ਾਸਨ ਨੇ ਅੱਧੇ ਘੰਟੇ ਦੇ ਵਿੱਚ ਇਸ ਪੂਰੇ ਮਾਮਲੇ ਦੇ ਉੱਤੇ ਕਾਰਵਾਈ ਨਹੀਂ ਕੀਤੀ ਤਾਂ ਉਹ ਟੈਂਕੀ ਤੋਂ ਛਾਲ ਮਾਰ ਦੇਗਾ। ਇਸ ਤੋਂ ਬਾਅਦ ਪਿੰਡ ਦੇ ਸਰਪੰਚ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਬਾਈ ਜੀ, ਅੱਜ ਆ ਸੁਸਾਇਟੀ ਦੀ ਚੋਣ ਸੀਗੀ। ਪਹਿਲਾਂ ਦੋ ਵਾਰੀ ਇਹ ਆਪਣਾ ਰੋਕ ਦਿੱਤੀਆਂ, ਕਿਤੇ ਕੋਈ ਬਹਾਨਾ ਲਾ ਕੇ, ਕਿਤੇ ਕੋਈ ਬਹਾਨਾ ਕੈਂਸਲ ਕਰ ਦਿੰਦੇ ਸੀਗੇ। ਅਸੀਂ ਆਪਦੇ ਕੈਂਡੀਡੇਟ ਸਾਰੇ ਲੈ ਕੇ ਜਾਂਦੇ ਸੀਗੇ, ਕੋਈ ਨਾ ਕੋਈ ਕਾਰਨ ਬਣਾ ਕੇ ਦੋ ਵਾਰੀ ਚੋਣ ਰੱਦ ਕੀਤੀ। ਅੱਜ ਫੇਰ ਜਿਹੜਾ ਨੌਂ ਵਜੇ ਨਾ ਆਪਣਾ ਪੇਪਰ ਭਰਨੇ ਸੀਗੇ, ਅਸੀਂ ਨੌਂ ਪੌਣੇ ਨੌਂ ਜਾ ਵੜੇ ਹਾਂ ਉੱਥੇ। ਉਦੋਂ ਦਾ ਪ੍ਰਸ਼ਾਸਨ ਕਿਤੇ ਪੰਜ ਕਿਤੇ ਦਸ ਮਿੰਟ ਕਹਿੰਦਾ ਰਿਹਾ। ਬਾਅਦ ਦੇ ਵਿੱਚ ਜਿਹੜੇ ਆਮ ਆਦਮੀ ਦੇ ਉੱਥੇ ਚਹੇਤੇ ਸੀ ਮੂਹਰਲੇ ਪਿੰਡ ਦੇ, ਉਹਨਾਂ ਨੇ ਉਹ ਹੁੱਲੜਬਾਜੀ ਉੱਥੇ ਕੀਤੀ। ਪ੍ਰਸ਼ਾਸਨ ਦਰਸ਼ਕ ਬਣ ਕੇ ਖੜਾ ਰਿਹਾ, ਅੰਦਰ ਵੜ ਕੇ ਅਰਲ ਲਾ ਲਈ, ਸਾਨੂੰ ਬਾਹਰ ਨਹੀਂ ਖੋਲ੍ਹਿਆ। ਅਸੀਂ ਨੌਂ ਵਜੇ ਤੋਂ ਲੈ ਕੇ ਸਵਾ ਗਿਆਰਾਂ ਉੱਥੋਂ ਤੁਰੇ ਹਾਂ, ਪੂਰੀ ਉਹਨਾਂ ਨੇ ਹੁੱਲੜਬਾਜੀ ਕੀਤੀ। ਤੁਸੀਂ ਮੀਡੀਆ ਦੇਖਿਆ, ਸਾਨੂੰ ਖੁਦ ਆਪ ਅੰਦਰ ਨਹੀਂ ਵੜਨ ਦਿੱਤਾ।
ਦੇਖੋ ਜੀ, ਜੋ ਪੰਜਾਬ ਸਰਕਾਰ ਨੇ ਅੱਜ ਸਾਡੇ ਨਾਲ ਧੱਕਾ ਕੀਤਾ ਲੰਗਿਆਂ ਨਵਾਂ ਦੇ ਵਿੱਚ, ਇਹ ਤੁਸੀਂ ਦੇਖੋ, ਜਿਹੜੇ ਕਹਿੰਦੇ ਹੁੰਦੇ ਸੀ ਵੀ ਅਸੀਂ ਸਾਫ਼ ਸੁਥਰੇ ਪ੍ਰਸ਼ਾਸਨ ਦੇ ਨਾਲ ਇਲੈਕਸ਼ਨ ਕਰਾਵਾਂਗੇ, ਅੱਜ ਤੁਹਾਡੇ ਸਾਹਮਣੇ ਜੋ ਕਿਸਾਨਾਂ ਦੀ ਬਣੀ ਹੋਈ ਸੁਸਾਇਟੀ ਹੈ, ਉਹਨੂੰ ਅੱਜ ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਗੁੱਸੇ ਦੇ ਵਿੱਚ ਸਾਡਾ ਨੌਜਵਾਨ ਇਸ ਟੈਂਕੀ ਤੇ ਚੜ੍ਹ ਗਿਆ। ਜੇਕਰ ਉਹਦਾ ਕੋਈ ਨੁਕਸਾਨ ਹੁੰਦਾ ਤੇ ਸਾਡਾ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ, ਪੁਲਿਸ ਪ੍ਰਸ਼ਾਸਨ ਜਿਹੜੇ ਸੁਸਾਇਟੀ ਦੇ ਮੁਲਾਜ਼ਮ ਹੈ, ਡੀ ਆਰ ਹੋਇਆ, ਏ ਆਰ ਹੋਇਆ, ਜੋ ਵੀ ਸੁਸਾਇਟੀ ਦੇ ਮੈਂਬਰ, ਇੰਸਪੈਕਟਰ, ਸਾਰੇ ਜ਼ਿੰਮੇਵਾਰ ਹੈ, ਕਿਉਂਕਿ ਅੱਜ ਇਲੈਕਸ਼ਨ ਸੀਗਾ, ਤੀਜੀ ਵਾਰ ਇਲੈਕਸ਼ਨ ਕਰਾ ਰਹੇ ਆ ਲੰਗਿਆਣਾ ਨਵਾਂ ਦੇ ਵਿੱਚ। ਪਹਿਲਾਂ ਦੋ ਵਾਰੀ ਪੋਸਟਪੋਨ ਕੀਤਾ, ਉਹਨਾਂ ਕੋਲੇ ਕੋਈ ਆਪਦੇ ਕੈਂਡੀਡੇਟ ਹੈ ਨਹੀਂ ਸੀਗੇ। ਸਾਡੇ ਕੈਂਡੀਡੇਟ ਮਜ਼ਬੂਤ ਸੀਗੇ। ਕਾਂਗਰਸ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਸੀਗੇ, ਪੂਰੇ ਦੇ ਪੂਰੇ ਸਾਡੇ ਕਾਗਜ਼ ਲੈ ਕੇ ਸਾਢੇ ਨੌ ਵਜੇ ਦੇ ਉੱਥੇ ਦਫ਼ਤਰ ਦੇ ਮੂਹਰੇ ਖੜੇ ਆ। ਇਹਨਾਂ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ। ਅੱਜ ਆਪ ਵਾਲਿਆਂ ਨੇ ਆਪਦੇ ਬੰਦੇ ਤੇ ਜਿਹੜੇ ਅਕਾਲੀ ਦਲ ਦੇ ਉਹਨਾਂ ਦੇ ਚਹੇਤੇ ਆ, ਉਹਨਾਂ ਨੂੰ ਲੈ ਕੇ ਅੰਦਰ ਵੜ ਗਏ। ਦੇਖੋ ਇਹ ਕਿਹੜਾ ਸਾਫ ਸੁਥਰਾ ਪ੍ਰਸ਼ਾਸਨ ਹੋ ਰਿਹਾ। ਮੈਂ ਉਹਨਾਂ ਨਾਲ ਗੱਲ, ਐਸਐਸਪੀ ਸਾਹਿਬ ਨਾਲ ਵੀ ਸਾਡੀ ਗੱਲ ਹੋਈ, ਡੀਐਸਪੀ ਸਾਹਿਬ ਨਾਲ ਵੀ ਹੋਈ, ਐਸਐਚਓ ਸਾਹਿਬ ਨਾਲ ਵੀ ਹੋਈ। ਕਹਿੰਦਾ ਜੀ ਬੰਦੇ ਅੰਦਰ ਹੈ। ਸਾਡੇ ਬੰਦੇ ਸਾਰੇ ਆ ਖੜੇ ਆ, ਦੋਨੋਂ ਸਾਡੇ ਸਰਪੰਚ ਖੜੇ ਆ, ਸਾਰੇ ਉਹਨਾਂ ਦੇ ਨਾਲ ਦੇ ਸਾਥੀ ਖੜੇ ਆ। ਇਹਨਾਂ ਦੇ ਕਾਗਜ਼ ਦਾਖਲ ਨਹੀਂ ਕੀਤੇ। ਪ੍ਰਸ਼ਾਸਨ ਵੱਡੀਆਂ ਵੱਡੀਆਂ ਟਰੀਰੀਆਂ ਮਾਰਦਾ। ਜੇ ਕੋਈ ਸਾਡਾ ਨੁਕਸਾਨ ਹੁੰਦਾ, ਸਾਡੇ ਨੌਜਵਾਨ ਦਾ ਨੁਕਸਾਨ ਹੁੰਦਾ, ਸਾਡਾ ਪ੍ਰਸ਼ਾਸਨ ਜ਼ਿੰਮੇਵਾਰ ਹੈ। ਇਸ ਕਰਕੇ ਅੱਜ ਅਸੀਂ ਇੱਥੇ ਹੁਣ ਧਰਨਾ ਮੁਜ਼ਾਹਰਾ ਕਰਨ ਲੱਗੇ ਆ। ਇਹ ਪ੍ਰਸ਼ਾਸਨ ਦੇ ਉਲਟ, ਸਰਕਾਰ ਦੇ ਉਲਟ, ਇਹ ਸਰਕਾਰ ਤੱਕ ਅਸੀਂ ਗੱਲ ਆਪਦੀ ਪਹੁੰਚਾਵਾਂਗੇ, ਸਰਕਾਰ ਨੂੰ ਕਟਹਿਰੇ 'ਚ ਖੜਾ ਕਰਾਂਗੇ, ਕਿਉਂਕਿ ਹਾਈ ਕੋਰਟ ਨੇ ਪਹਿਲਾਂ ਇਸ ਗੱਲ ਤੇ ਰਿਟ ਪਈ ਸੀਗੀ। ਹਾਈ ਕੋਰਟ ਨੇ ਇਹਨਾਂ ਨੂੰ ਹਦਾਇਤਾਂ ਕੀਤੀਆਂ ਸੀ ਸਾਰਿਆਂ ਦੇ ਕਾਗਜ਼ ਦਾਖਲ ਕਰਨੇ ਆ, ਸਾਰਿਆਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇ ਕੇ ਇਹਨਾਂ ਦੀ ਚੋਣ ਕਰਾਉਣੀ ਹੈ।
ਸਰਪੰਚ ਸਾਹਿਬ, ਬਾਈ ਜੀ ਨੂੰ ਕਿੰਨਾ ਕੁ ਚਿਰ ਹੋ ਗਿਆ ਟੈਂਕੀ ਤੇ ਚੜ੍ਹੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਕਿਸ?
ਕੋਈ ਅਧਿਕਾਰੀ ਨਹੀਂ ਆਇਆ ਜੀ। ਸਾਡੇ ਨੌਜਵਾਨ ਮੁੰਡੇ ਨੇ ਵਿਚਾਰਾ ਇੰਨਾ ਗੁੱਸਾ ਕਰ ਗਿਆ, ਕਿਉਂਕਿ ਇੰਨੀ ਮਿਹਨਤ ਕਰਦਾ ਪਿੰਡ ਦੇ ਵਿੱਚ। ਇਹਨਾਂ ਨੇ ਪਹਿਲਾਂ ਪਿੰਡ ਦੇ ਵਿੱਚ ਸਰਪੰਚੀ ਤੌਰ ਤੇ ਹੀ ਬਹੁਤ ਕੰਮ ਕੀਤਾ। ਹੁਣ ਸਾਰੇ ਬੰਦਿਆਂ ਨੇ ਆਣ ਕੇ ਇਹਨਾਂ ਨੂੰ ਕਿਹਾ ਵੀ ਆਪਾਂ ਸਾਫ਼ ਸੁਥਰਾ ਪ੍ਰਸ਼ਾਸਨ ਦੇ ਨਾਲ ਸਾਫ਼ ਸੁਥਰੀ ਇਲੈਕਸ਼ਨ ਕਰਾ ਕੇ ਵਧੀਆ ਮੈਂਬਰ ਬੰਦੇ ਬਣਾਉਣੇ ਆ ਸੁਸਾਇਟੀ ਦੇ ਵਿੱਚ, ਤਾਂ ਕਿ ਕਾਮਯਾਬ ਚੱਲਦੀ ਰਹੇ। ਪਹਿਲਾਂ ਵੀ ਸਾਡੇ ਪ੍ਰਧਾਨ ਜੀ ਖੜੇ ਆ ਜਗਦੇਵ ਸਿੰਘ, ਇਹਨਾਂ ਨੇ ਵਧੀਆ ਪ੍ਰਸ਼ਾਸਨ ਚਲਾਇਆ। ਹੁਣ ਫਿਰ ਇਹਨਾਂ ਨੇ ਸਾਰੇ ਪਿੰਡ ਨੂੰ ਕਿਹਾ ਸੀ ਆਪਾਂ ਸਹਿਮਤੀ ਦੇ ਨਾਲ ਬਣਾਈਏ, ਪਰ ਉਹਨਾਂ ਨੇ ਸਹਿਮਤੀ ਕਰਦੇ ਕਰਦੇ ਇਹਨਾਂ ਨੂੰ ਪਾਸੇ ਰੱਖ ਲਿਆ, ਆਪ ਦੀ ਅੰਦਰ ਵੜ ਕੇ ਲੈ ਕੇ। ਇਹ ਸਾਡੀ ਅੱਜ ਜਿਹੜੀ ਸਰਕਾਰ ਨੇ ਧੱਕਾ ਕੀਤਾ ਸਾਡੇ ਨੌਜਵਾਨਾਂ ਦੇ ਨਾਲ, ਸਾਡੇ ਲੰਗਿਆਣਾ ਨਵਾਂ ਦੇ ਸਾਰੇ ਆਦਮੀਆਂ ਦੇ ਨਾਲ।
ਬਾਈ ਜੀ ਬਾਈ ਜੀ ਉੱਪਰ ਚੜ੍ਹੇ ਹੋਏ ਆ ਟੈਂਕੀ ਦੇ ਉੱਪਰ, ਜੇ ਉਹ ਨਹੀਂ ਉਤਰਦੇ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਗੱਲ ਨਹੀਂ ਸੁਣਦਾ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਸਾਡਾ ਇਹ ਕਦਮ ਹੈ ਜੀ, ਅਸੀਂ ਪ੍ਰਸ਼ਾਸਨ ਦੇ ਬਿਲਕੁਲ ਇੱਥੇ ਬਰਖਲਾਫ ਬੈਠੇ ਆ। ਜਿੰਨਾ ਚਿਰ ਸਾਡੀ ਕੋਈ ਗੱਲ ਨਹੀਂ ਸੁਣਦਾ ਪ੍ਰਸ਼ਾਸਨ, ਸਾਡੇ ਬੰਦੇ ਸੁਸਾਇਟੀ ਦੇ ਵਿੱਚ ਨਹੀਂ ਪਾਏ ਜਾਂਦੇ, ਸੁਸਾਇਟੀ ਦੀ ਚੋਣ ਸਾਫ਼ ਸੁਥਰੀ ਤਰੀਕੇ ਨਾਲ ਨਹੀਂ ਕਰਾਈ ਜਾਂਦੀ, ਅਸੀਂ ਓਨਾ ਚਿਰ ਇੱਥੇ ਆਪਦੇ ਬੈਠਾਂਗੇ। ਪਰ ਸਰਕਾਰ ਦੀਆਂ ਪੂਰੀਆਂ ਹਦਾਇਤ ਜੋ ਵੀ ਇੱਥੇ ਨਾਕਾਮੀਆਂ ਉਹਨੂੰ ਉਜਾਗਰ ਕਰਾਂਗੇ। ਇੱਥੇ ਹੁਣ ਅਸੀਂ ਆਪਦੇ ਹਾਈ ਕਮਾਂਡ ਤੱਕ ਵੀ ਇਹ ਦੱਸਦੇ ਹਾਂ, ਅਸੀਂ ਆਪਦੇ ਪ੍ਰਧਾਨ ਜੀ ਨਾਲ, ਰਾਜਾ ਵੜਿੰਗ ਜੀ ਨੂੰ ਵੀ ਅਸੀਂ ਉੱਥੋਂ ਤੱਕ ਫੋਨ ਕਰਦੇ ਹਾਂ। ਸਾਰੇ ਆਪਦੇ ਜਿੰਨੇ ਲੀਡਰਸ਼ਿਪ ਆ, ਸਾਰਿਆਂ ਨਾਲ ਗੱਲ ਕਰਕੇ ਅਸੀਂ ਜੋ ਉਹਨਾਂ ਨੇ ਸਾਨੂੰ ਹਦਾਇਤਾਂ ਕੀਤੀਆਂ, ਉਸ ਹਦਾਇਤਾਂ ਦੇ ਮੁਤਾਬਕ ਜੇ ਅੱਗੇ ਅਸੀਂ ਆਪਦਾ ਇਸ ਰੋਸ ਨੂੰ ਲੈ ਕੇ ਜਾਵਾਂਗੇ।
ਲਗਾਤਾਰ ਪੰਚਾਇਤੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਵਿਰੋਧੀ ਧਿਰਾਂ ਹਮਲਾਵਰ ਹੁੰਦੀਆਂ ਜਾ ਰਹੀਆਂ ਨੇ। ਵਿਰੋਧੀ ਧਿਰਾਂ ਦੇ ਵੱਲੋਂ ਪਹਿਲਾਂ ਵੀ ਇਹ ਇਲਜ਼ਾਮ ਲਗਾਏ ਗਏ ਕਿ ਦੋ ਹਜ਼ਾਰ ਚੌਵੀ ਚੋਣਾਂ ਨੂੰ ਲੈ ਕੇ ਆ ਸਾਰੀਆਂ ਚੋਣਾਂ ਜਿਹੜੀਆਂ ਨੇ ਪਿੰਡ ਦੀਆਂ, ਉਹ ਪੋਸਟਪੋਨ ਕੀਤੀਆਂ ਗਈਆਂ ਨੇ ਤਾਂ ਕਿ ਪਿੰਡਾਂ ਦੇ ਵਿੱਚ ਆਪਣੇ ਸਰਪੰਚ ਬਣਾਏ ਜਾਣ ਤੇ ਵਿਰੋਧੀਆਂ ਨੂੰ ਜਿਹੜਾ ਹੈ ਉਹ ਦਬਾਇਆ ਜਾ ਸਕੇ। ਕਿ ਅਜਿਹੇ ਹੁਣ ਮਾਮਲੇ ਜਿਹੜਾ ਸਾਹਮਣੇ ਆ ਰਹੇ ਨੇ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਸਵਾਲ ਜ਼ਰੂਰ ਖੜੇ ਕਰ ਰਹੇ ਨੇ। ਮੋਗਾ ਤੋਂ ਹਰਪਾਲ ਦੀ ਰਿਪੋਰਟ, sky news Punjab.